ਕਾਂਗਰਸ ਦੇ ਸੀਨੀਅਰ ਨੇਤਾ ਅਤੇ ਇੰਪਰੂਵਮੈਂਟ ਟੈਸਟ ਬਟਾਲਾ ਦੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ ਜਿਨ੍ਹਾਂ ਦਾ ਬੀਤੇ ਕੁਝ ਦਿਨ ਪਹਿਲਾਂ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋਇਆ ਸੀ ਅੱਜ ਉਹਨਾਂ ਦੀ ਅੰਤਮ ਅਰਦਾਸ ਮੌਕੇ ਭੋਗ ਦੇ ਮੌਕੇ ਆ ਹਜ਼ਾਰਾਂ ਦੀ ਗਿਣਤੀ ਵਿੱਚ ਜਿੱਥੇ ਇਲਾਕਾ ਵਾਸੀ ਆਸ-ਪਾਸ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਹਨ ਉੱਥੇ ਵੱਖ-ਵੱਖ ਪਾਰਟੀਆਂ ਦੀਆਂ ਸ਼ਕਤੀਆਂ ਇੱਥੇ ਉਹਨਾਂ ਨੂੰ ਅੰਤਿਮ ਅਰਦਾਸ ਵਿੱਚ ਪਹੁੰਚੀਆਂ ਹਨ ਜਿਨ੍ਹਾਂ ਗੱਲਬਾਤ ਕੀਤੀ ਗਈ ਹੈ ਉਹਨਾਂ ਕਹਾ ਕਿ ਕਸਤੂਰੀ ਲਾਲ ਸੇੜ ਜਿੱਥੇ ਇੱਕ ਸੁਲਝੇ ਹੋਏ ਨੇਤਾ ਸਨ ਉੱਥੇ ਹੀ ਇੱਕ ਨੇਕ ਇਨਸਾਨ ਸਨ ਉਹਨਾਂ ਨੇ ਜਾਣਨਾ ਜਿੱਥੇ ਕਾਂਗਰਸ ਪਾਰਟੀ ਨੂੰ ਕਾਟਾ ਪਿਆ ਹੈ ਉਹਨਾਂ ਦੇ ਪਰਿਵਾਰ ਨੂੰ ਕਾਟਾ ਹੋਇਆ ਹੈ ਉੱਥੇ ਹੀ ਸਮੁੱਚੇ ਇਲਾਕੇ ਦੀਆਂ ਆ ਸੰਗਤਾਂ ਨੂੰ ਵੱਡਾ ਕਾਟਾ ਹੋਇਆ ਹੈ ਕਿਉਂਕਿ ਉਹ ਉਹਨਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਸਨ ਆਓ ਇਸ ਮੌਕੇ ਵੱਖ-ਵੱਖ ਪਾਰਟੀ ਨੇਤਾਵਾਂ ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ ਕਈ ਵਾਰਾਂ ਥੰਮ ਹਿੱਲੇ ਪਰ ਕਸਤੂਰੀ ਲਾਲ ਉਹਨਾਂ ਦਾ ਥੰਮ ਕਰੀ ਨਹੀਂ ਲਿਆ ਕਈ ਕਾਂਗਰਸ ਚਾਏ ਕਾਂਗਰਸ ਤੋਂ ਚਲੇਗੇ ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਦੀ ਉੱਥੇ ਹੀ ਖੜੇ ਰਹਿ ਗਏ ਚਾਹੇ ਤੋਪਾਈ ਕਾਂਗਰਸ ਦੀ ਜਾਂ ਛਾਂ ਆਈ ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ ਜਿਹੜੇ ਕੋਈ ਲੀਡਰ ਛੱਡ ਕੇ ਗਿਆ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਇਹ ਖੁਦ ਹੀ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ ਹੈ ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਜਿੰਨਾ ਸੰਘਰਸ਼ ਕੀਤਾ ਉਹ ਕਾਂਗਰਸ ਲਈ ਕੀਤਾ ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ ਛੜਕ ਉਸਤੂਰੀ ਲਾਣੇ ਕਾਂਗਰਸ ਲਈ ਸੰਘਰਸ਼ ਕੀਤਾ ਔਰ ਬਟਾਲੇ ਜੇ ਮੈਂ ਕਹਾਂ ਤੇ ਬਟਾੜੇ ਤੇ ਜਿੰਦ ਜਾਨ ਸੀ ਉਹ ਸਿਹਤ ਕਸਤੂਰੀ ਲਾਲ ਕਾਂਗਰਸ ਦੇ ਸੀ ਜੇ ਕਿਸੇ ਨੇ ਨਬਜ ਦਾ ਹੱਥ ਰੱਖਣਾ ਤੇ ਸਿਹਤ ਕਸਤੂਰੀ ਲਾਲ ਦੇ ਨਬਜ ਦਾ ਹੱਥ ਰੱਖ ਲੋ ਤਾਂ ਉਹਨੂੰ ਪੂਰੇ ਦੇ ਪੂਰੇ ਕਾਂਗਰਸਾ ਪਾਰਾ ਚੱਲਦਾ ਅੱਜ ਉਹਨਾਂ ਦਾ ਇਤੋਂ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ ਉਹ ਵੀ بڑا ਪਾਰਟੀ ਲਈ ਮੇਰੇ ਲਈ ਔਰ ਉੱਪਰਲੇ ਸਾਰੇ ਲੀਡਰ ਨੇ ਬਹੁਤ ਘਾਟਾ ਪਿਆ ਔਰ ਅਸੀਂ ਸਾਰੇ ਉਹਨਾਂ ਦੇ ਇਸ ਦੁਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ ਜਿਵੇਂ ਉਹਨਾਂ ਨੇ ਕੰਮ ਕੀਤਾ ਇਵੇਂ ਪ੍ਰਵਾਤ ਤੇ ਕਾਂਗਰਸ ਕੰਮ ਕਰਦੀ ਰਹਿੰਦੀ ਕਿ ਉਹ ਸੇਠ ਕਸਤੂਰੀ لال ਦੇ ਜੋ ਸੁਪਨੇ ਸੀ ਉਹਨਾਂ ਨੂੰ ਪੱਕੇ ਲੈ ਕੇ ਚੱਲ। ਬੜੇ ਦੁੱਖ ਦੀ ਗੱਲ ਹੈ ਜੀ ਕੁਛ ਦਿਨ ਪਹਿਲਾਂ ਅ ਪ੍ਰਸਤੂਰੀ لال ਸੇਠ ਜੀ ਜੋ ਕਿ ਸਦੀ ਵਿਛੋੜਾ ਦੇ ਗਏ ਨੇ ਸੰਸਾਰ ਨੂੰ ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ 'ਚ ਸਾਰੇ ਸ਼ਾਮਲ ਹੋਏ ਹਾਂ। ਸੋ ਕਿ ਜਿਹੜੇ ਇਨਸਾਨ ਦੇ ਅੱਛੇ ਕਰਮ ਹੁੰਦੇ ਆ, ਨੇਕ ਕਰਮ ਹੁੰਦੇ ਆ, ਕੁਝ ਪਾਰਟੀਆਂ ਤਾਂ ਉੱਠ ਕੇ ਹੁੰਦੇ ਆ, ਸੋ ਉਹੀ ਅਸਲ 'ਚ ਕਮਾਈ ਹੁੰਦੀ ਆ। ਅੱਜ ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ ਚੰਗੀਆਂ ਯਾਦਾਂ ਜਿਹੜੀਆਂ ਨੇ ਉਹ ਇੱਥੇ ਬਹਿ ਕੇ ਵੀ ਮੈਂ ਤਾਜ਼ੀਆਂ ਕਰ ਰਿਹਾ ਸੀ ਸੋ ਇਨਸਾਨ ਦੀਆਂ ਅੱਛੀਆਂ ਆਦਤਾਂ ਜੇ ਆਪਾਂ ਕਹੀਏ ਤਾਂ ਇੱਕ ਯਾਦਾ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਜੀਵਨ ਚ ਸਫਲ ਕਰ ਸਕਦਾ ਸੋ ਉਹਨਾਂ ਦੇ ਪਰਿਵਾਰ ਨਾਲ ਵੀ ਮੈਂ ਦੁੱਖ ਪ੍ਰਗਟ ਕੀਤਾ ਸਤਕਾਰਯੋਗ ਸਰਦਾਰ ਅਮਨ ਸਿੰਘ ਜੀ ਸ਼ਹਿਰੀ ਕਲਸੀ ਜੋ ਕਿ ਬਟਾਲੇ ਤੋਂ ਵਿਧਾਇਕ ਨੇ ਸੋ ਉਹਨਾਂ ਵੱਲੋਂ ਵੀ ਇੱਕ ਇਹ ਏਡੇ ਵੱਡੇ ਵਿਛੋੜੇ ਚ ਸ਼ਰਦਾ ਦੇ ਫੁੱਲ ਪੀੜ ਕਿਤੇ ਜਾਂਦੀ ਹੈ। ਏਟ ਸਾਹਿਬ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ। ਮੇਰਾ ਉਹਨਾਂ ਦੇ ਨਾਲ 25-28 ਸਾਲ ਦਾ ਮਿਲਵਰਤਨ ਰਿਹਾ ਆ। ਉਸ ਆਦਮੀ ਦੀ ਕੁਆਲਿਟੀ ਨੂੰ ਬਿਆਨ ਕਰਨਾ ਬੜਾ ਔਖਾ। ਔਰ ਮੈਂ ਵੇਖਿਆ ਆ ਜਦੋਂ ਕਰੋਨਾ ਦਾ ਕਾਲ ਸੀ ਨਾ ਮੈਂ ਤੇ ਮੇਰਾ ਬੇਟਾ ਦੋਨੇ ਜਣੇ ਹਸਪੀਟਲ 'ਚ ਐਡਮਿਟ ਸਾਂ। ਸੀਰੀਅਸ ਕੰਡੀਸ਼ਨ ਸੀ। ਦੋ ਦਿਨ ਦੇ ਬਾਅਦ ਸੇਠ ਸਾਹਿਬ ਵੀ ਉੱਥੇ ਹਸਪੀਟਲ 'ਚ ਆ ਗਏ। ਔਰ ਉਹਨਾਂ ਨੂੰ ਪਤਾ ਲੱਗਾ ਉੱਠ ਕੇ ਸਾਡੇ ਕਮਰੇ ਸਾਡਾ ਪਤਾ ਲੈਣ ਵਾਸਤੇ ਆ ਗਏ ਜਦੋਂ ਕਿ ਕਰੋਨਾ ਦੇ ਵਿੱਚ ਕੋਈ ਇੱਕ ਦੂਰੇ ਦੇ ਲੱਗੇ ਜਾਣ ਨੂੰ ਤਿਆਰ ਨਹੀਂ ਸੀ ਮੈਂ ਉਹਨਾਂ ਨੂੰ ਕਿਹਾ ਸੇਠ ਸਾਹਿਬ ਆਵੇ ਸਭ ਠੀਕ ਹੋਊਗਾ ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ ਤੁਸੀਂ ਵੀ ਮੇਰੇ ਲਈ ਅਰਦਾਸ ਕਰੋ ਮਾਨਸਿਕ ਤੌਰ ਤੇ ਇਹਨੇ ਤਖਦੇ ਵਿਅਕਤੀ ਸਨ ਮੈਂ ਇਸ ਬਟਾਲੇ ਦੇ ਵਿੱਚ ਮੇਰਾ ਖਿਆਲ ਆ ਕੋਈ ਐਸਾ ਕਿਰਿਆ ਕਰਮ ਨਹੀਂ ਜਿਹਦੇ ਵਿੱਚ ਸੇਠ ਸਾਹਿਬ ਨਾ ਪਹੁੰਚੇ ਹੋਣ ਜਾਤ ਪਾਤ ਊਚ ਨੀਚ ਪਾਰਟੀ ਬਾਜ਼ੀ ਤੋਂ ਉਪਰ ਉੱਠ ਕੇ ਸੇਠ ਸਾਹਿਬ ਹਰਥਾ ਹਾਜ਼ਰੀ ਲਵਾਉਂਦੇ ਸੀ ਮੇਰੇ ਕੋਲ ਸੇਠ ਸਾਹਿਬ ਵਾਸਤੇ ਇਹਨਾਂ ਮੇਰੇ ਮਨ ਚ ਉਹਨਾਂ ਦਾ ਸਤਕਾਰ ਸੀ ਤੁਸੀਂ ਸੱਚ ਪੁੱਛੋ ਅੱਜ ਮੈਂ ਬਹੁਤ ਔਖਾ ਭੀੜਾਂ ਦੇ ਵਿੱਚੋਂ ਦੀ ਲੰਘ ਕੇ ਆਇਆ ਵੀ ਮੇਰੇ ਸੇਠ ਸਾਹਿਬ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲਾਗ ਦੇਵਾਂ ਇਹ ਮੇਰੇ ਮਨ ਚ ਉਹਨਾਂ ਦਾ ਸਤਕਾਰ ਸੀ ਉਹਨਾਂ ਦੇ ਕੁਆਲਿਟੀ ਤੋਂ ਉਹਨਾਂ ਦੇ ਗੁਣਾਂ ਨੂੰ ਸ਼ਬਦਾ ਰਹੀ ਮੈਂ ਬਿਆਨ ਨਹੀਂ ਕਰ ਸਕਦਾ ਇਹੋ ਹੀ ਮੇਰੀ ਨਿਮਰਤਾ ਸਹਿਤ ਈਸ਼ਵਰ ਕੋਲ ਬੇਨਤੀ ਆ ਕੇ ਐਸਾ ਪਿਆਰ ਉਨ੍ਹਾਂ ਦੇ ਪਰਿਵਾਰ ਨੂੰ ਤੇ ਲੋਕਾਂ ਨੂੰ ਤੇਨ ਦਾ ਈਸ਼ਰ ਬਲ ਦੇਵੇ ਨੇਕੀ ਨਾਲ ਜੀਵਨ ਜੀਣ ਦਾ ਬਲ ਦੇਵੇ ਤੇ ਸਾਰੇ ਨੂੰ ਆਪਣਾ ਸਮਝਣ ਦਾ ਬਲ ਦੇਵੇ ਸੇਠ ਸਾਹਿਬ ਜਿੱਥੇ ਵੀ ਹਨ ਉਹਨਾਂ ਦੀ ਆਤਮਾ ਨੂੰ ਠੰਡ ਮਹਿਸੂਸ ਹੋਵੇ ਮੈਂ ਇਹਨਾਂ ਸ਼ਬਦਾਂ ਨਾਲ ਸ਼ਰਧਾਂਜਲੀ ਪੇਟ ਕਰਨ ਵਾਸਤੇ ਆਇਆ ਹਾਂ ਸਮਝਦਾ ਕਿ ਜਿਹੜਾ ਕਸਤੂਰੀ ਲਾਲ ਸੇਠ ਹੀਗਾ ਤੁਹਾਡੇ ਬਟਾਲੇ ਦੀ ਇੱਕ ਸਾਰੀਆਂ ਪਾਰਟੀਆਂ ਦਾ ਸਾਂਝਾ ਤੇ ਸਾਰੀਆਂ ਪਾਰਟੀਆਂ ਨੂੰ ਪਿਆਰ ਕਰਨ ਵਾਲਾ ਸਾਰੇ ਬਟਾਲੇ ਦੇ ਵਿੱਚ ਚਾਹੇ ਕੋਈ ਗਰੀਬ ਆ ਅਮੀਰ ਆ ਕਿਸੇ ਕਿਸਮ ਦਾ ਵੀ ਕੋਈ ਇਨਸਾਨ ਜਦੋਂ ਉਹਦੀ ਡੈਥ ਹੁੰਦੀ ਸੀ ਤੇ ਇਹਨਾਂ ਨੂੰ ਹਰ ਭੋਗ ਤੇ ਸੰਸਕਾਰ ਤੇ ਇਹਨਾਂ ਨੂੰ ਵੇਖਿਆ ਜਾਂਦਾ ਸੀਗਾ ਇਹ ਇੱਕ ਬਟਾਲੇ ਦੀ ਸੰਸਥਾ ਸੀ ਬਟਾਲੇ ਦੇ ਵਿੱਚ ਇਹਨਾਂ ਦੇ ਜਾਣ ਨਾਲ ਇਹ ਬਹੁਤ ਵੱਡਾ ਘਾਟਾ ਪਿਆ ਇਹ ਨੌਜਵਾਨਾਂ ਨਾਲ ਨੌਜਵਾਨ ਬਜ਼ੁਰਗਾ ਨਾ ਬਜ਼ੁਰਗ ਇਹੋ ਜੇ ਸਾਥੀ ਦਾ ਦੁਨੀਆ ਤੋਂ ਜਾਣਾ ਮੈਂ ਸਮਝਦਾ ਕਿ ਪਰਿਵਾਰ ਨੂੰ ਤੇ ਘਾਟਾ ਹੈ ਪਰ ਸਮਾਜ ਨੂੰ ਬਹੁਤ ਵੱਡਾ ਘਾਟਾ ਇਹ ਗਰੀਬਾਂ ਦਾ ਹਮਦਰਦ ਯਾਰਾਂ ਦਾ ਯਾਰ ਕਿਸੇ ਨੂੰ ਇਹ ਤੋਂ ਆਸ ਹੀ ਤੇ ਕਦੀ ਵੀ ਇਹਨੇ ਕਿਸੇ ਨਾਲ ਧੋਖਾ ਨਹੀਂ ਸੀ ਕੀਤਾ ਇਹੋ ਜੇ ਇਨਸਾਨ ਮੈਂ ਸਮਝਦਾ ਕਿ ਸਾਡੇ ਬਟਾਲੇ ਵਿੱਚ ਜਿਸ ਦਿਨ ਇਹਨਾਂ ਦਾ ਅੰਤਮ ਸੰਸਕਾਰ ਹੋਇਆ ਸੀ ਕਹਿੰਦੇ ਨੇ ਕਿ ਜਦੋਂ ਬੰਦੇ ਦੀ ਅਰਥ ਹੀ ਜਾਂਦੀ ਏ ਤੇ ਜਿਹੜੇ ਲੋਕ ਅਰਥੀ ਦੇ ਨਾਲ-ਨਾਲ ਚੱਲਦੇ ਨੇ ਉਹ ਸਭ ਤੋਂ ਅੱਗੇ ਪਰਿਵਾਰ ਵਾਲੇ ਚੱਲਦੇ ਨੇ ਉਦੋਂ ਮਗਰ ਉਹਨਾਂ ਦੇ ਸੱਜਣ ਮਿੱਤਰ ਜਿਹੜੇ ਮਗਰਲੇ ਪਾਸੇ ਹੁੰਦੇ ਨੇ ਉਹ ਉਸ ਪਿੰਡ ਦੇ ਉਸ ਸ਼ਹਿਰ ਦੇ ਨਿਵਾਸੀ ਹੁੰਦੇ ਨੇ ਉਹ ਜਿਹੜੀ ਗੱਲ ਕਰਦੇ ਨੇ ਉਹ ਦਰਗਾਹ ਵਿੱਚ ਉਹ ਸੁਣੀ ਜਾਂਦੀ ਏ ਜਿਸ ਦਿਨ ਇਹਨਾਂ ਦਾ ਅੰਤਮ ਸੰਸਕਾਰ ਸੀ ਕੁੱਲ ਸ਼ਹਿਰ ਸਾਡੇ ਬਟਾਲੇ ਦੇ ਲੋਕ ਉਥੇ ਗਏ ਤੇ ਉਹਨਾਂ ਦੇ ਨੂੰ ਇਹੋ ਹੀ ਗੱਲ ਸੁਣੀ ਸੀ ਕਿ ਇੱਕ ਬਹੁਤ ਚੰਗਾ ਇਨਸਾਨ ਬਟਾਲੇ ਦਾ ਚਲਾ ਗਿਆ ਮੈਂ ਉਹਨਾਂ ਨੂੰ ਅੱਜ ਸ਼ਰਦਾ ਦੇ ਫੁੱਲ ਭੇਟ ਕਰਦਾ ਅਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਉਸੇ ਤਰ੍ਹਾਂ ਪੁੰਜਾ ਆਪਣੇ ਬਟਾਲੇ ਦੀ ਸਮਾਜ ਦੀ ਸੇਵਾ ਕਰਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਖੋ ਕਸਤੂਰੀ لال ਸੇਠ ਜੀ ਇੱਕ ਇੰਸਟੀਟਿਊਸ਼ਨ ਸੀਗੇ ਇੱਕ ਇਨਸਾਨ ਨਹੀਂ ਸੀ ਉਹ ਪਾਰਟੀ ਪਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਗਰੀਬ ਗੁਰਬੇ ਦੀ ਮਦਦ ਕਰਦੇ ਸੀ ਜਿਹੜਾ ਵੀ ਉਹਨਾਂ ਕੋਲ ਜਾਂਦਾ ਸੀ ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਤ ਹੁੰਦਾ ਸੀ ਉਹ ਹਰ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਸੀ ਭਾਵੇਂ ਵੀ ਕਿਸੇ ਵੀ ਵਰਗ ਨਾ ਹੋਵੇ ਕਿਸੇ ਵੀ ਪਾਰਟੀ ਨਾਲ ਸੰਬੰਧਤ ਹੋਵੇ ਕਿਸੇ ਵੀ ਜਾਤ ਦਾ ਹੋਵੇ ਸੋ ਉਹਨਾਂ ਦਾ ਘਟਾ ਜਿਹੜਾ ਵਾ ਸਾਰੇ ਜਿੱਥੇ ਬਟਾਲੇ ਨੂੰ ਪਿਆ ਮੈਂ ਸਮਝਦਾ ਉੱਥੇ ਇਲਾਕਾ ਨੂੰ ਇਲਾਕੇ ਨੂੰ ਪੂਰੇ ਨੂੰ ਪਿਆ ਨਾ ਕਿ ਉਹਨਾਂ ਦੇ ਪਰਿਵਾਰ ਨੂੰ ਪਿਆ ਤੇ ਇਹੋ ਜਿਹੀ ਸ਼ਕਤੀ ਤਾਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਜੇ ਸਾਹਿਬ ਦਾ ਜਾਣਾ ਬਹੁਤ ਮੰਦ ਭੱਗ ਆ ਠੀਕ ਹੈ ਸੰਸਾਰ ਦੇ ਅੰਦਰ ਇੱਕ ਆਣਾ ਔਰ ਜਾਣਾ ਨਿਸ਼ਚਿਤਤਾ ਪਰ ਕੁਦਰਤ ਦੀ ਗੱਲ ਇਹ ਹੈ ਵੀ ਥੋੜੇ ਸਮੇਂ ਚ ਅਚਾਨਕ ਗਲੇਗੇ ਉਹ ਦੁਖਦ ਵੀ ਹੈ ਦੂਸਰੀ ਗੱਲ ਇਹ ਹੈ ਵੀ ਸਭ ਤੋਂ ਜਿਹੜੀ ਵੱਡੀ ਗੱਲ ਹੈ ਸੇਰ ਸਾਹਿਬ ਇੱਕ ਮਿਲਨ ਸਾਹਿਬ ਵਿਅਕਤੀ ਔਰ ਜਿੱਥੇ ਮਿਲਨ ਸਾਹਿਬ ਵਿਅਕਤੀ ਸੀ ਉਹ ਹਰ ਕਦੇ ਦੁਖ ਸੁਖ ਦੇ ਭਾਈਵਾਲ ਸੀ ਕਹਿੰਦੇ ਦੁਖ ਸੁਖ ਤੋਂ ਲਾ ਕੇ ਚਿਤਾ ਤੱਕ ਚਿਤਾ ਜਾ ਕੇ ਚੰਨੀ ਵੀ ਸੇਰ ਸਾਹਿਬ ਦੀ ਇੱਕ ਆਦਤ ਸੀ ਇੱਕ ਉਹ ਸੋਹ ਸੀ ਦੂਸਰੀ ਸਭ ਤੋਂ ਵੱਡੀ ਗੱਲ ਰਾਜਨੀਤੀਕ ਇਨਾ ਸਬਰ ਹੁੰਦੇ باوجود ਕਿਸੇ ਨਾ ਰਾਜਨੀਤੀਕ ਤੌਰ ਤੇ ਦੁਸ਼ਮਣ ਨਹੀਂ ਸੀ ਔਰ ਕਦੀ ਉਹਨਾਂ ਨੇ ਬੇਈਮਾਨੀ ਦਾ ਕੋਈ ਕੰਮ ਨਹੀਂ ਕੀਤਾ ਔਰ ਹਮੇਸ਼ਾ ਇਮਾਨਦਾਰੀ ਦੇ ਪੰਥ 'ਚ ਇਹਨਾਂ ਦੇ ਚੱਲਦੇ ਰਹੇ ਆ ਉਹ ਸੇਰ ਸਾਹਿਬ ਦੇ ਪਰਿਵਾਰ ਨੂੰ ਘਾਟ ਜਿੱਤੇ ਪਈ ਆ ਸ਼ਹਿਰ ਨੂੰ ਵੀ ਘਾਟ ਪਈ ਆ ਉਹ ਸਮਾਜਿਕ ਸੰਸਥਾਵਾਂ ਦੇ ਵੀ ਮੁਖੀ ਸਨ ਔਰ ਮੈਂ ਇਹ ਕਹੂੰਗਾ ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਉਹ ਬੱਚਿਆਂ ਨੂੰ ਗਾਂ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਪ੍ਰੇਰਣਾ ਦੇ ਮੈਂ ਅੱਜ ਸੀਰ ਸਾਹਿਬ ਦੇ ਜਿਹੜੀ ਅਸੰਕਰਿਆਦੀ ਅੰਤਮ ਹੋ ਗਈ ਹੈ ਉੱਥੇ ਪਾਇਆ ਮੈਂ ਸੀਰ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ ਮਤਲਬ ਬਚਪਨ ਤੋਂ ਮੇਰੀ ਦੁਕਾਨ ਉਹਨਾਂ ਦੇ ਕਰੀਬ ਹੀ ਹੈ ਮੇਰਾ ਘਰ ਵੀ ਨੇ ਕਰੀਬ ਸੀ ਔਰ ਆਪਣੇ 50 ਸਾਲ ਦੇ ਜਿਹੜੇ ਰਾਜਨੀਤਿਕ ਕੈਰੀਅਰ ਦੇ ਵਿੱਚ ਇਸ ਬੰਦੇ ਦੇ ਉੱਪਰ ਕੋਈ ਵੀ ਬੰਦਾ ਦਾਗ ਨਹੀਂ ਲਗਾ ਸਕਿਆ ਪੂਰੇ ਬਟਾਲੇ ਦੇ ਵਿੱਚ ਛੱਡ ਕੇ ਜਦ ਓਪਰਚੁਨਿਟੀ ਪਾਰਟੀਆਂ ਦੇ ਵਿੱਚ ਵੀ ਕੋਈ ਇੱਕ ਬੰਦਾ ਨਹੀਂ ਮਿਲਿਆ ਜਿਸ ਬੰਦੇ ਨੇ ਸੇੜ ਸਾਹਿਬ ਦਾ ਵਿਰੋਧ ਕੀਤਾ ਹੋਵੇ ਇਹ ਇਹੋ ਜੀ ਕਮਾਈ ਸੀ ਔਰ ਇਹਨਾਂ ਦੀ ਕਮਾਈ ਉਸ ਨਜ਼ਰ ਆਈ ਸੀ ਜਿਸ ਨੇ ਸੰਸਕਾਰ ਸੀ ਲੋਕਾਂ ਦਾ ਹਜੂਮ ਸੀ ਔਰ ਸਾਰਾ ਸ਼ਹਿਰ ਉੱਥੇ ਉਮੜਿਆ ਦਾ ਸੀ ਅੱਜ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਜੇ ਮੈਂ ਕਮਾਂ ਇਹਨੂੰ ਪੇ ਬਟਾਲੇ ਦਾ ਇੱਕ ਮਹਾ ਕੁੰਭ ਉਹ ਤੇ ਕੋਈ ਮਲਦੋਰਾ ਨਹੀਂ ਹੋਣਗੀਆਂ ਹਰ ਬੰਦੇ ਦੇ ਵਿੱਚ ਇੱਕ ਹੋੜ ਲੱਗੀ ਦੀ ਹੈ ਕਿ ਮੈਂ ਜਾ ਕੇ ਉਹਨਾਂ ਦੇ ਅੰਤਮ ਦਰਸ਼ਨ ਕਰ ਲਵਾਂ ਉਹਨਾਂ ਨੂੰ ਆਪਣੀ ਸ਼ਹਾਦਤ ਸੁੰਮਣ ਭੇਂਟ ਕਰ ਲਵਾਂ ਇਹ ਹੁੰਦੀ ਹੈ ਕਮਾਈ ਬੰਦੇ ਦੀ ਇਹ ਉਹ ਜੀ ਕਮਾਈ ਕੋਈ ਕੋਈ ਕਰ ਸਕਦਾ ਹੈ ਸੇਰ ਸਾਹਿਬ ਇੱਕ ਬਹੁਤ ਮਹਾਨ ਆਤਮਾ ਸੰਪਿਤਰਾ ਆਤਮਾ ਸੰ ਉਹਨਾਂ ਦੀ ਮਿਸਾਲ ਸ਼ਹਿਰ ਦੇ ਵਿੱਚ ਕੋਈ ਨਹੀਂ ਹੈਗੀ ਇੰਨਾ ਵਧੀਆ ਸੁਭਾਅ ਮੈਂ ਆਪਣੀ ਦੁਕਾਨ ਤੇ ਬੈਠਾ ਹੁੰਦਾ ਸੀ ਅਗਰ ਉਹ ਨੰਗਦੇ ਅਸੀਂ ਤੇ ਜੇ ਛਾਤੀ ਮੇਰੀ ਪੈ ਜਾਣੀ ਹੈ ਤੇ ਉਹਨਾਂ ਨੇ ਮੈਨੂੰ ਬੁਲਾ ਲੈਣਾ ਹੈ ਅਗਰ ਮੇਰੀ ਛਾਤੀ ਨਹੀਂ ਪੇ ਤਾਂ ਵਾਇ ਮਾਰ ਕੇ ਜਾਣ ਲੱਗਦੀ ਓਏ ਮਤਲਬ ਹਰ ਬੰਦੇ ਨਾਲ ਉਹਨਾਂ ਦਾ ਪਿਆਰ ਸੀ ਬੱਚੇ